ਚਲੋ ਜੀ, ਮਿਲੋ ਜੀ ਐਸ ਯੰਗ ਮੁੰਡੇ ਨੂੰ। ਇਹਦਾ ਨਾਂ ਹੈਗਾ ਹੈ ਜਸਪਿੰਦਰ ਸਿੰਘ। ਇਹ ਜਰਮਨੀ ਦੇ ਨਾਰਥ ਸਿਟੀ ਦੇ ਵਿੱਚ, ਯਾਨੀ ਕਿ ਬ੍ਰੇਮਨ ਸਿਟੀ ਜਿਹੜੀ ਨਾਰਥ ਵਿੱਚ ਹੈ, ਉਹਦੇ 'ਚ ਇਹਨਾਂ ਨੇ ਪੁਲਿਸ ਦੇ ਆਫੀਸਰਸ ਬਣੇ ਨੇ, ਜੁਆਇਨ ਕੀਤਾ ਹੈ। ਇਹਨਾਂ ਨੇ ਇਹਦੇ ਨਾਲ ਇੱਕ ਜਰਮਨੀ ਦੇ ਵਿੱਚ ਇੱਕ ਹਿਸਟਰੀ ਕਾਇਮ ਕਰ ਦਿੱਤੀ ਹੈ। ਇਹ ਪਹਿਲੇ ਸਰਦਾਰ ਜੀ ਨੇ, ਪਹਿਲੇ ਇੰਡੀਅਨ ਨੇ ਜਿਹੜੇ ਜਰਮਨ ਪੁਲਿਸ ਨੂੰ ਜੁਆਇਨ ਕਰਨਗੇ। ਇਹ ਹਿਸਟੋਰੀਕਲ ਇਵੈਂਟ ਹੈ ਐਕਚੁਅਲੀ ਦੇਖਿਆ ਜਾਏ। ਹਾਲਾਂਕਿ ਸਾਡੇ ਲੋਕਾਂ ਨੂੰ ਨਾਰਮਲ ਲੱਗਦਾ ਹੈ, ਲੇਕਿਨ ਇਹ ਜਰਮਨੀ ਵਾਸਤੇ ਇੱਕ ਹਿਸਟੋਰੀਕਲ ਡੇ ਵੇ ਤੇ ਇੱਥੇ ਪੋਲੀਟੀਕਲ ਡਿਸਕਸ਼ਨਸ ਵੀ ਇਹਦੇ ਉੱਤੇ ਕਾਫੀ ਹੋ ਰਹੀਆਂ ਨੇ ਤੇ ਸੋਚਿਆ ਜਾ ਰਿਹਾ ਹੈ ਕਿ ਇਹ ਕਿਸ ਤਰ੍ਹਾਂ ਹੈ, ਠੀਕ ਹੈ, ਗਲਤ ਹੈ। ਇੱਥੇ ਵੀ ਜਿਹੜੇ ਨੇ ਪੋਲੀਟੀਸ਼ੀਅਨਸ ਡਿਸਕਸ਼ਨ ਕਰ ਰਹੇ ਨੇ ਪੁਲਿਸ ਕਮਿਸ਼ਨਰ ਦੇ ਨਾਲ ਕਿ ਕਿਸ ਤਰ੍ਹਾਂ ਇਹ ਚੱਲੇਗਾ ਅੱਗੇ। ਤੇ ਬਟ ਐਸ ਯੰਗ ਮੈਨ ਨੇ, ਯੰਗ ਮੁੰਡੇ ਨੇ, ਨੌਜਵਾਨ ਨੇ, ਜਸਪਿੰਦਰ ਸਿੰਘ ਨੇ ਆਪਣੀ ਕਾਬਲੀਅਤ ਨਾਲ ਇੱਥੇ ਜਰਮਨੀ ਵਿੱਚ ਦਿਖਾਇਆ ਹੈ ਕਿ ਉਹ ਵੀ ਅਚੀਵ ਕਰ ਸਕਦੇ ਨੇ, ਪੁਲਿਸ ਬਣ ਸਕਦੇ ਨੇ। ਇੱਥੇ ਵੀ ਇਹ ਜਿਹੜੇ ਜਰਮਨ ਪੋਲੀਟੀਸ਼ੀਅਨਸ ਨੇ, ਇਹ ਵੀ ਇੱਕ ਜਰਮਨ ਪੁਲਿਸ ਆਫੀਸਰ ਸੀ ਜਿਹੜਾ ਕਹਿ ਰਿਹਾ ਹੈ ਕਿ ਇਹ ਬੜੀ ਚੰਗੀ ਗੱਲ ਹੈ ਕਿ ਇਹੋ ਜਿਹੇ ਬੰਦੇ ਜਿਹੜੇ ਪੁਲਿਸ ਵਿੱਚ ਆਉਣਗੇ ਕਿ ਉਹਦੇ ਕਰਕੇ ਜਿਹੜੀ ਸੋਸਾਇਟੀ ਹੈ, ਲੋਕੀ ਨੇ, ਉਹ ਬੇਧੜਕ ਹੋ ਕੇ ਇਹਨਾਂ ਲੋਕਾਂ ਨਾਲ ਗੱਲ ਕਰ ਸਕਦੇ ਨੇ, ਇਹਨਾਂ ਪੁਲਿਸ ਵਾਲਿਆਂ ਨਾਲ ਗੱਲ ਕਰ ਸਕਦੇ ਨੇ, ਕਿਉਂਕਿ ਇੰਗਲੈਂਡ ਦੇ ਵਿੱਚ ਤੇ ਅਮਰੀਕਾ ਵਿੱਚ ਤੇ ਹੋਰ ਮੁਲਕਾਂ ਵਿੱਚ ਵੀ ਸਰਦਾਰ ਜਿਹੜੇ ਨੇ ਪੁਲਿਸ ਆਫੀਸਰਸ ਹੈਗੇ ਨੇ, ਕੈਨੇਡਾ ਵਿੱਚ ਵੀ। ਇਹ ਵੀ ਲੇਡੀ ਇਸੀ ਦੇ ਬਾਰੇ ਗੱਲ ਕਰ ਰਹੀ ਕਿ ਇਹ ਚੰਗੀ ਗੱਲ ਹੈਗੀ ਹੈ ਕਿ ਇਸ ਤਰ੍ਹਾਂ ਦੇ ਯੰਗ ਮੁੰਡੇ ਜਿਹੜੇ ਨੇ ਅਲੱਗ-ਅਲੱਗ ਦੇਸ਼ਾਂ ਦੇ, ਜਿਹੜੇ ਸਾਡੇ ਇੱਥੇ ਜਰਮਨੀ 'ਚ ਰਹਿ ਰਹੇ ਨੇ, ਉਹਨਾਂ ਨੂੰ ਇਹ ਫੈਸਿਲਿਟੀ ਮਿਲਣੀ ਚਾਹੀਦੀ ਹੈ, ਉਹ ਜੁਆਇਨ ਕਰ ਸਕਣ ਪੁਲਿਸ ਵੀ ਤੇ ਹੋਰ ਵੀ ਦਰਜਿਆਂ 'ਚ। ਇਸ ਦੇ ਵਿੱਚ ਇਹਨਾਂ ਲੋਕਾਂ ਦੀ ਸਪੋਰਟ ਚੰਗੀ ਰਹੇਗੀ ਸੁਸਾਇਟੀ ਵਾਸਤੇ। ਇਹ ਚੀਜ਼ਾਂ ਵਿੱਚ ਆਪਣੇ ਜਸਪਿੰਦਰ ਸਿੰਘ ਜੀ ਦੀ ਬੜੀ ਕਾਬਲੀਅਤ ਹੈ। ਇਹ ਨਵੇਂ ਨੌਜਵਾਨਾਂ ਨੂੰ ਚਾਹੀਦਾ ਹੈ ਇਹੋ ਜਿਹੇ ਕੰਮ ਵਿੱਚ ਆਉਣ ਤੇ ਹੋਰ ਕਰਨ। ਬੜੀ ਮਿਹਰਬਾਨੀ ਸਾਡੀ ਖਬਰਾਂ ਜਰਮਨੀ ਤੋਂ ਸੁਣਨ ਤੇ ਫਿਰ ਮਿਲਾਂਗੇ ਇਸੀ ਚੈਨਲ ਤੇ। ਸੁਣਦੇ।